ਹੌਸਲਾ ਰੱਖੋ, ਜੋ ਇਨਸਾਨ ਤੁਹਾਨੂੰ ਛੱਡ ਗਿਆ ਹੈ, ਉਹ ਇੱਕ ਦਿਨ ਜ਼ਰੂਰ ਪਛਤਾਵੇਗਾ, ਕਿਉਂਕਿ ਰੱਬ ਸਭ ਦੇਖਦਾ ਹੈ। ਜ਼ਿਆਦਾ ਖੁਸ਼ ਨਾ ਹੋਵੋ ਜਦੋਂ ਕੋਈ ਇਨਸਾਨ ਤੁਹਾਨੂੰ ਬੋਲੇ ਕਿ ਉਹ ਤੁਹਾਨੂੰ ਪਿਆਰ ਕਰਦਾ ਹੈ ਜਾਂ ਤੁਹਾਡੀ ਬਹੁਤ ਫਿਕਰ ਕਰਦਾ ਹੈ। ਅਸਲ ਸਵਾਲ ਤਾਂ ਇਹ ਹੈ ਕਿ ਕਦੋਂ ਤੱਕ, ਕਿਉਂਕਿ ਰੁੱਤਾਂ ਵਾਂਗ ਇੱਥੇ ਇਨਸਾਨ ਵੀ ਬਦਲ ਜਾਂਦੇ ਨੇ। ਜੇਕਰ ਕੋਈ ਤੁਹਾਨੂੰ ਸੱਚੇ ਦਿਲੋਂ ਪਿਆਰ ਕਰਦਾ ਹੈ ਤਾਂ ਫਿਰ ਇਹ ਮਾਇਨੇ ਨਹੀਂ ਰੱਖਦਾ ਕਿ ਉਹ ਕਿੰਨੇ ਨਵੇਂ ਲੋਕਾਂ ਨੂੰ ਮਿਲਦਾ ਹੈ। ਉਸ ਦੀਆਂ ਭਾਵਨਾਵਾਂ ਤੁਹਾਡੇ ਲਈ ਕਦੇ ਵੀ ਬਦਲ ਨਹੀਂ ਸਕਦੀਆਂ, ਕਿਉਂਕਿ ਸੱਚਾ ਪਿਆਰ ਕਰਨ ਵਾਲੇ ਨੂੰ ਕੋਈ ਚੋਰੀ ਨਹੀਂ ਕਰ ਸਕਦਾ ਹੁੰਦਾ। ਜੇਕਰ ਕੋਈ ਤੁਹਾਨੂੰ ਅਸਵੀਕਾਰ ਕਰਦਾ ਹੈ ਤਾਂ ਪਰੇਸ਼ਾਨ ਨਾ ਹੋਵੋ, ਕਿਉਂਕਿ ਚੰਗੀਆਂ ਤੇ ਕੀਮਤੀ ਚੀਜ਼ਾਂ ਅਕਸਰ ਲੋਕਾਂ ਦੀ ਪਹੁੰਚ ਤੋਂ ਬਾਹਰ ਹੀ ਹੁੰਦੀਆਂ ਨੇ। ਲੋਕਾਂ ਨੂੰ ਬੇਸ਼ੱਕ ਯਾਦ ਕਰੋ, ਪਰ ਇਹ ਵੀ ਨਾ ਭੁੱਲੋ ਕਿ ਹੁਣ ਉਹ ਤੁਹਾਡੀ ਜ਼ਿੰਦਗੀ ਵਿੱਚ ਕਿਉਂ ਨਹੀਂ ਰਹੇ। ਸਿਆਣਪ ਇਸ ਵਿੱਚ ਹੈ, ਜਦੋਂ ਤੁਹਾਨੂੰ ਇਹ ਅਹਿਸਾਸ ਹੋ ਜਾਵੇ ਕਿ ਸੁਪਨਾ ਤੇ ਕੈਰੀਅਰ ਜ਼ਿਆਦਾ ਜ਼ਰੂਰੀ ਹੈ, ਨਾ ਕਿ ਕੋਈ ਵਿਅਕਤੀ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਸਾਰਾ ਕੁਝ ਗੁਆ ਬੈਠੇ ਹੋ, ਤਾਂ ਹਮੇਸ਼ਾ ਯਾਦ ਰੱਖੋ ਕਿ ਹਰ ਸਾਲ ਰੁੱਖਾਂ ਤੋਂ ਪੱਤੇ ਝੜਦੇ ਨੇ, ਪਰ ਤਾਂ ਵੀ ਉਹ ਖੜ੍ਹੇ ਰਹਿੰਦੇ ਨੇ ਤੇ ਚੰਗੇ ਦਿਨਾਂ ਦੀ ਉਡੀਕ ਕਰਦੇ ਨੇ। ਜਦੋਂ ਤੁਹਾਨੂੰ ਕੋਈ ਇਨਸਾਨ ਚੰਗਾ ਨਹੀਂ ਲੱਗਦਾ, ਤਾਂ ਵੀ ਉਸ ਨਾਲ ਤੁਸੀਂ ਸਹੀ ਵਰਤਾਓ ਕਰ ਰਹੇ ਹੋ, ਤਾਂ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਫਰਜ਼ੀ ਹੋ, ਬਲਕਿ ਤੁਸੀਂ ਸਮਝਦਾਰ ਹੋ ਕਿ ਤੁਸੀਂ ਉਸ ਦੀਆਂ ਕਮੀਆਂ ਨੂੰ ਵੀ ਅਣਦੇਖਾ ਕਰ ਰਹੇ ਹੋ। ਜਦੋਂ ਤੁਸੀਂ ਕਿਸੇ ਇਨਸਾਨ ਦੀ ਹੈਸੀਅਤ ਤੋਂ ਵੱਧ ਕੇ ਉਸ ਨੂੰ ਪਿਆਰ ਕਰਦੇ ਹੋ, ਕਦੇ ਵੀ ਉਹ ਇਨਸਾਨ ਨੂੰ ਆਪਣੀ ਜ਼ਿੰਦਗੀ ਵਿੱਚੋਂ ਨਾ ਕੱਢੋ ਜੋ ਤੁਹਾਡੀ ਬਹੁਤ ਫਿਕਰ ਕਰਦਾ ਹੋਵੇ, ਕਿਉਂਕਿ ਜੇਕਰ ਇੱਕ ਦਿਨ ਉਹ ਚਲਿਆ ਗਿਆ ਤਾਂ ਕਦੇ ਵੀ ਵਾਪਸ ਨਹੀਂ ਆਵੇਗਾ। ਕਦੇ ਵੀ ਬਦਲੇ ਦੀ ਭਾਵਨਾ ਨਾ ਰੱਖੋ, ਬਸ ਚੁੱਪ ਹੋ ਜਾਓ ਤੇ ਉਡੀਕ ਕਰੋ, ਕਿਉਂਕਿ ਪਰਮਾਤਮਾ ਸਭ ਦੇਖਦਾ ਹੈ। ਕਦੇ-ਕਦੇ ਜ਼ਿੰਦਗੀ ਵਿੱਚ ਇਸ ਤਰ੍ਹਾਂ ਦੇ ਫੈਸਲੇ ਵੀ ਲੈਣੇ ਪੈਂਦੇ ਨੇ ਜੋ ਤੁਹਾਡੀ ਆਤਮਾ ਨੂੰ ਬਹੁਤ ਦੁਖੀ ਕਰਦੇ ਨੇ, ਪਰ ਅਸਲ ਵਿੱਚ ਉਹਨਾਂ ਫੈਸਲਿਆਂ ਨਾਲ ਜ਼ਿੰਦਗੀ ਵਿੱਚ ਬਹੁਤ ਚੰਗੇ ਬਦਲਾਅ ਦੇਖਣ ਨੂੰ ਮਿਲਦੇ ਨੇ। ਦਿਮਾਗ ਨਾਲ ਦੁਨੀਆ ਜਿੱਤੀ ਜਾ ਸਕਦੀ ਹੈ, ਪਰ ਦਿਲ ਦਿਲ ਨਾਲ ਹੀ ਜਿੱਤਿਆ ਜਾਂਦਾ ਹੈ। ਮੇਰੀ ਗੱਲ ਮੰਨੋ, ਜਿਸ ਦੇ ਕੋਲ ਤੁਹਾਡੇ ਲਈ ਸਮਾਂ ਨਾ ਹੋਵੇ, ਉਸ ਨੂੰ ਕਦੇ ਵੀ ਪਰੇਸ਼ਾਨ ਨਾ ਕਰੋ। ਕੋਈ ਵੀ ਸਫ਼ਰ ਕਦੇ ਖਤਮ ਨਹੀਂ ਹੁੰਦਾ, ਜਾਂ ਤਾਂ ਰਸਤਾ ਬਦਲ ਜਾਂਦਾ ਹੈ ਜਾਂ ਫਿਰ ਵਾਸਤਾ ਹੀ ਖਤਮ ਹੋ ਜਾਂਦਾ ਹੈ।
ਕੋਈ ਫਾਇਦਾ ਨਹੀਂ ਕਿਸੇ ਦੇ ਪਿੱਛੇ ਪਿੱਛੇ ਜਾਣ ਦਾ। ਹੱਸਦੇ ਹੱਸਦੇ ਆਪਣਾ ਜੀਵਨ ਬਤੀਤ ਕਰੋ ਤੇ ਭੁੱਲ ਜਾਓ ਉਹਨਾਂ ਨੂੰ ਜੋ ਤੁਹਾਨੂੰ ਭੁੱਲ ਗਏ। ਅੱਜ ਕੱਲ੍ਹ ਦੇ ਲੋਕਾਂ ਦੀ ਸੱਚਾਈ ਹੈ ਕਿ ਜਦੋਂ ਉਹਨਾਂ ਨੂੰ ਨਵੇਂ ਲੋਕ ਮਿਲ ਜਾਂਦੇ ਨੇ ਤਾਂ ਪੁਰਾਣੇ ਬੋਝ ਲੱਗਣ ਲੱਗ ਜਾਂਦੇ ਨੇ। ਭਰੋਸਾ ਰੱਬ 'ਤੇ ਰੱਖੋ, ਲੋਕਾਂ 'ਤੇ ਨਹੀਂ, ਕਿਉਂਕਿ ਧੋਖਾ ਲੋਕ ਦਿੰਦੇ ਨੇ, ਰੱਬ ਨਹੀਂ। ਅੱਜ ਕੱਲ੍ਹ ਧੋਖਾ ਵੀ ਲੋਕ ਬੜੇ ਧੋਖੇ ਨਾਲ ਦਿੰਦੇ ਨੇ। ਇੱਧਰ ਪਿਆਰ ਜਤਾਉਂਦੇ ਨੇ ਤੇ ਦਿਲ ਕਿਤੇ ਹੋਰ ਲਗਾਉਂਦੇ ਨੇ। ਝੂਠ ਬੋਲ ਕੇ ਭਰੋਸਾ ਤੋੜਨ ਤੋਂ ਚੰਗਾ ਹੈ ਕਿ ਸੱਚ ਬੋਲ ਕੇ ਰਿਸ਼ਤਾ ਤੋੜ ਦਿੱਤਾ ਜਾਵੇ, ਕਿਉਂਕਿ ਰਿਸ਼ਤਾ ਤਾਂ ਫਿਰ ਜੁੜ ਸਕਦਾ ਹੈ, ਪਰ ਭਰੋਸਾ ਕਦੇ ਨਹੀਂ ਜੁੜ ਸਕਦਾ। ਅੱਗ ਲਗਾ ਦੇਣੀ ਚਾਹੀਦੀ ਹੈ ਉਹਨਾਂ ਖਵਾਹਿਸ਼ਾਂ ਨੂੰ ਜਿਨ੍ਹਾਂ ਦੇ ਲਈ ਤੁਹਾਡੇ ਮਾਂ-ਪਿਓ ਨੂੰ ਕਿਸੇ ਦੇ ਅੱਗੇ ਝੁਕਣਾ ਪਵੇ। ਕਈ ਵਾਰ ਚੀਜ਼ਾਂ ਨੂੰ ਰੋਕ ਕੇ ਰੱਖਣਾ ਤੁਹਾਨੂੰ ਬਹੁਤ ਨੁਕਸਾਨ ਪਹੁੰਚਾ ਸਕਦਾ ਹੈ, ਇਸ ਲਈ ਕੁਝ ਚੀਜ਼ਾਂ ਨੂੰ ਜ਼ਿੰਦਗੀ ਵਿੱਚੋਂ ਜਾਣ ਦੇਣਾ ਹੀ ਭਲਾਈ ਹੁੰਦੀ ਹੈ। ਇੱਕ ਹੀ ਸਮੇਂ ਵਿੱਚ ਪਿਆਰ ਕਰਨਾ ਤੇ ਬੁੱਧੀਮਾਨ ਹੋਣਾ ਬੜਾ ਮੁਸ਼ਕਲ ਹੁੰਦਾ ਹੈ। ਕਿਸੇ ਨੂੰ ਬਹਿਸ ਨਾਲ ਜਿੱਤਣ ਦੀ ਬਜਾਏ ਚੁੱਪ ਨਾਲ ਉਸ ਨੂੰ ਹਰਾ ਦਿਓ, ਕਿਉਂਕਿ ਜਿਹੜੇ ਤੁਹਾਡੇ ਨਾਲ ਹਮੇਸ਼ਾ ਬਹਿਸ ਕਰਨ ਲਈ ਤਿਆਰ ਰਹਿੰਦੇ ਨੇ, ਉਹ ਤੁਹਾਡੀ ਚੁੱਪ ਨੂੰ ਕਦੇ ਸਹਿਣ ਨਹੀਂ ਕਰ ਸਕਦੇ। ਵਿਸ਼ਵਾਸ ਤੋਂ ਬਿਨਾਂ ਨਾ ਤਾਂ ਪਿਆਰ ਸੰਭਵ ਹੈ ਤੇ ਨਾ ਹੀ ਅਰਦਾਸ ਸੰਭਵ ਹੈ।